ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਮਹਾਕੁੰਭ ਪ੍ਰਗਿਆਰਾਜ ਦੀ। ਜਿਵੇਂ ਕਿ ਤੁਹਾਨੂੰ ਪਤਾ ਕਿ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਰਧਾ ਦੇ ਮੁਤਾਬਿਕ ਉੱਥੇ ਪਹੁੰਚ ਰਹੇ ਨੇ, ਪਰ ਉੱਥੇ ਕੁਝ ਅਜਿਹੇ ਸ਼ਰਾਰਤੀ ਅਨਸਰ ਵੀ ਪਹੁੰਚ ਰਹੇ ਨੇ ਜਿਨ੍ਹਾਂ ਦੇ ਵੱਲੋਂ ਗਲਤ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਵੈਸੇ ਇੱਕ ਗੱਲ ਦੇਖੀ ਜਾਵੇ ਕਿ ਜਿੱਥੇ ਇੱਕ ਵਾਰ ਇਕੱਠ ਹੋਣਾ ਸ਼ੁਰੂ ਹੋ ਜਾਵੇ, ਚਾਹੇ ਕੋਈ ਮੇਲਾ ਹੋਵੇ, ਚਾਹੇ ਕੁਝ ਵੀ ਹੋਵੇ, ਤਾਂ ਲੋਕ ਹੁੰਮ ਹਮਾ ਕੇ ਉੱਥੇ ਪਹੁੰਚਦੇ ਨੇ, ਚਾਹੇ ਉਹਨਾਂ ਦੇ ਨਾਲ ਉੱਥੇ ਜਾ ਕੇ ਕੁਝ ਵੀ ਹੋ ਜਾਵੇ। ਜੇਕਰ ਸ਼ਰਧਾ ਮਨ ਦੇ ਵਿੱਚ ਹੋਵੇ ਤਾਂ ਘਰ ਬੈਠ ਕੇ ਵੀ ਰੱਬ ਨੂੰ ਧਿਆਇਆ ਜਾ ਸਕਦਾ ਹੈ। ਪਰ ਦੇਖਿਆ ਜਾ ਰਿਹਾ ਕਿ ਲਗਾਤਾਰ ਮਹਾਕੁੰਭ ਦੇ ਵਿੱਚ ਜਿੱਥੇ ਭਗਦੜ ਮਚ ਰਹੀ ਆ, ਉੱਥੇ ਹੀ ਕੁਝ ਤਿੰਨ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਵੱਲੋਂ ਇਸ਼ਨਾਨ ਕਰਦੀਆਂ ਮਹਿਲਾਵਾਂ ਦੀਆਂ ਤਸਵੀਰਾਂ ਖਿੱਚੀਆਂ ਜਾਂਦੀਆਂ ਸੀ ਤੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਜਾਂਦੀਆਂ ਸੀ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਵੇਚ ਵੇਚ ਕੇ ਉਹਨਾਂ ਤੋਂ ਚੰਗੀ ਮੋਟੀ ਕਮਾਈ ਕੀਤੀ ਜਾਂਦੀ ਸੀ, ਜਿਸ ਦੇ ਮਾਮਲੇ ਦੇ ਵਿੱਚ ਗੁਜਰਾਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਹ ਉਹੀ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਸੀ। ਦੇਖੋ ਇਹ ਖਾਸ ਰਿਪੋਰਟ। ਉੱਤਰ ਪ੍ਰਦੇਸ਼ ਦੇ ਪ੍ਰਗਿਆਰਾਜ ਦੇ ਵਿੱਚ ਮਹਾਕੁੰਭ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸਮੇਂ ਦੌਰਾਨ ਲੱਖਾਂ ਸ਼ਰਧਾਲੂ ਸੰਗਮ ਸ਼ਹਿਰ ਪਹੁੰਚ ਰਹੇ ਨੇ। ਔਰਤਾਂ, ਬੱਚੇ, ਬੁੱਢੇ ਸਾਰੇ ਹੀ ਪਵਿੱਤਰ ਡੁਬਕੀ ਲਗਾਉਣ ਲਈ ਮਹਾਕੁੰਭ ਜਾ ਰਹੇ ਨੇ। ਇਸ ਦੇ ਨਾਲ ਹੀ ਕੁਝ ਲੋਕ ਇਸ ਪਵਿੱਤਰ ਸਮੇਂ ਦੌਰਾਨ ਵੀ ਆਪਣੀਆਂ ਗਤੀਵਿਧੀਆਂ ਤੋਂ ਨਹੀਂ ਹਟ ਰਹੇ। ਲੋਕ ਸੋਸ਼ਲ ਮੀਡੀਆ ਦੇ ਉੱਤੇ ਸੰਗਮ ਦੇ ਵਿੱਚ ਨਹਾਉਂਦੀਆਂ ਔਰਤਾਂ ਦੀਆਂ ਵੀਡੀਓਜ਼ ਪੋਸਟਾਂ ਕਰ ਰਹੇ ਨੇ। ਨਾਲ ਹੀ ਇਹ ਵੀਡੀਓ ਡਾਰਕ ਵੈਬ ਤੇ ਵੀ ਵੇਚੇ ਜਾ ਰਹੇ ਨੇ। ਪੁਲਿਸ ਨੇ ਇਸ ਮਾਮਲੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਤਿੰਨ ਮੁਲਜ਼ਮਾਂ ਦੀਆਂ ਤਸਵੀਰਾਂ ਦੇਖ ਰਹੇ ਹੋ, ਤਾਂ ਦੱਸਦੇ ਇਹ ਉਹੀ ਨੇ ਜਿਨ੍ਹਾਂ ਦੇ ਵੱਲੋਂ ਔਰਤਾਂ ਦੀਆਂ ਤਸਵੀਰਾਂ ਖਿੱਚ ਕੇ ਸੋਸ਼ਲ ਮੀਡੀਆ ਦੇ ਉੱਤੇ ਵੇਚੀਆਂ ਜਾ ਰਹੀਆਂ ਸੀ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦਾ ਨਾਮ ਚੰਦਰ ਪ੍ਰਕਾਸ਼, ਪ੍ਰਗਨੇਸ਼ ਅਤੇ ਪ੍ਰਣਵ ਤੇਲੀ ਨੇ। ਮਹਾਕੁੰਭ ਦੇ ਵਿੱਚ ਔਰਤਾਂ ਦੇ ਇਸ਼ਨਾਨ ਕਰਨ ਦੀ ਵੀਡੀਓ ਨੂੰ ਲੈ ਕੇ ਪੁਲਿਸ ਹੁਣ ਹਰਕਤ ਵਿੱਚ ਆ ਗਈ ਤੇ ਜਾਂਚ ਕੀਤੀ ਜਾ ਰਹੀ ਹੈ। ਡਾਰਕ ਵੈਬ ਦੇ ਉੱਤੇ ਵੀਡੀਓ ਵੇਚਣ ਦੇ ਮਾਮਲੇ ਦੀ ਜਾਂਚ ਪ੍ਰਗਿਆਰਾਜ ਤੋਂ ਲੈ ਕੇ ਗੁਜਰਾਤ ਅਤੇ ਮਹਾਰਾਸ਼ਟਰ ਤੱਕ ਪਹੁੰਚ ਗਈ ਹੈ। ਜਾਂਚ ਦੌਰਾਨ ਮਹਾਰਾਸ਼ਟਰ ਦੇ ਲਤੂਰ ਦੇ ਰਹਿਣ ਵਾਲੇ ਪ੍ਰਣਵ ਤੇਲੀ ਅਤੇ ਸਾਂਗਲੀ ਦੇ ਰਹਿਣ ਵਾਲੇ ਇੱਕ ਲੜਕੇ ਦੇ ਨਾਮ ਸਾਹਮਣੇ। ਦੋਵਾਂ ਨੂੰ ਗੁਜਰਾਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੋਸ਼ੀ ਚੰਦਰ ਪ੍ਰਕਾਸ਼ ਫੂਲਚੰਦ ਮੋਂਡਾ ਦੇ ਚੈਨਲ ਤੇ ਕੁੰਭ ਦੇ ਵੀਡੀਓ ਮਿਲੇ ਸਨ। ਉਸਨੇ ਸੀਸੀਟੀਵੀ ਚੈਨਲ 11 ਦੇ ਨਾਮ ਤੇ ਇੱਕ ਟੈਲੀਗ੍ਰਾਮ ਖਾਤਾ ਬਣਾਇਆ ਤੇ ਵੀਡੀਓ ਅਪਲੋਡ ਕਰਕੇ ਪੈਸੇ ਕਮਾ ਰਿਹਾ ਸੀ। ਇਸ ਮਾਮਲੇ ਵਿੱਚ ਗੁਜਰਾਤ ਪੁਲਿਸ ਦੀ ਜਾਂਚ ਤੋਂ ਬਾਅਦ ਪਤਾ ਲੱਗਿਆ, ਲਤਰੂ ਜ਼ਿਲ੍ਹੇ ਦਾ ਰਹਿਣ ਵਾਲਾ ਪ੍ਰਣਵ ਤੇਲੀ ਨਾਮ ਦਾ ਮੁਲਜ਼ਮ ਵਿਦੇਸ਼ੀ ਹੈਕਰਾਂ ਦੇ ਸੰਪਰਕ ਦੇ ਵਿੱਚ ਸੀ। ਮੁਲਜ਼ਮਾਂ ਨੂੰ ਰੋਮਾਨੀਆ ਅਤੇ ਅਟਲਾਂਟਾ ਦੇ ਹੈਕਰਾਂ ਨਾਲ ਜੋੜਿਆ ਗਿਆ। ਉਹ ਪ੍ਰਗਿਆਰਾਜ ਦੇ ਮਾਲਾਂ ਅਤੇ ਹਸਪਤਾਲਾਂ ਦੇ ਵੀਡੀਓ ਬਣਾਉਂਦਾ ਅਤੇ ਉਹਨਾਂ ਨੂੰ ਡਾਰਕ ਵੈਬ ਤੇ ਵੇਚਦਾ। ਲਤੂਰ ਦੇ ਇਸ ਮੁਲਜ਼ਮ ਦੇ ਨਾਲ ਮਹਾਰਾਸ਼ਟਰ ਦੇ ਸਾਂਗਲੀ ਜ਼ਿਲ੍ਹੇ ਦੇ ਇੱਕ ਨੌਜਵਾਨ ਦੀ ਭੂਮਿਕਾ ਵੀ ਸਾਹਮਣੇ ਆਈ ਹੈ। ਇਹਨਾਂ ਸਾਰੇ ਨੇ ਟੈਲੀਗ੍ਰਾਮ ਦੇ ਵੱਖ-ਵੱਖ ਖਾਤੇ ਬਣਾਏ ਅਤੇ ਕੁਝ ਟੈਲੀਗ੍ਰਾਮ ਖਾਤਿਆਂ ਦੀ ਮੈਂਬਰਸ਼ਿਪ 2000 ਤੋਂ 4000 ਰੁਪਏ ਦੇ ਵਿੱਚ ਦੇ ਕੇ ਇਹਨਾਂ ਵੀਡੀਓ ਤੋਂ ਪੈਸੇ ਕਮਾਏ ਗਏ। ਪ੍ਰਗਿਆਰਾਜ ਦੇ ਕੁੰਭ ਮੇਲੇ ਦੇ ਵਿੱਚ ਔਰਤਾਂ ਦੇ ਇਸ਼ਨਾਨ ਕਰਨ ਦੀ ਵੀਡੀਓ ਵਿਦੇਸ਼ੀ ਹੈਕਰਾਂ ਦੁਆਰਾ ਬਣਾਏ ਗਏ ਤੇ ਡਾਰਕ ਵੈਬ ਤੇ ਪੋਸਟ ਕੀਤੇ ਗਏ, ਜਿਸ ਤੋਂ ਇਲਾਵਾ ਉਹਨਾਂ ਨੇ ਗੁਜਰਾਤ ਅਤੇ ਮਹਾਰਾਸ਼ਟਰ ਦੇ ਹਸਪਤਾਲਾਂ ਤੇ ਮਾਲਾਂ ਦੀਆਂ ਔਰਤਾਂ ਦੀਆਂ ਵੀਡੀਓਜ਼ ਵੀ ਬਣਾਈਆਂ ਤੇ ਪੋਸਟ ਕੀਤੀਆਂ। ਇਹ ਵੀ ਸਾਹਮਣੇ ਆਇਆ ਕਿ ਗੁਜਰਾਤ ਪੁਲਿਸ ਨੂੰ ਜਾਣਕਾਰੀ ਮਿਲੀ ਹੈ ਕਿ ਲਤੂਰ ਤੋਂ ਪੈਸੇ ਦੇ ਲੈਣ ਦੇਣ ਦਾ ਇੱਕ ਲਿੰਕ ਮਿਲਿਆ। ਲਤੂਰ ਦੇ ਮੁਲਜ਼ਮਾਂ ਨੂੰ ਆਪਣੇ ਖਾਤੇ ਵਿੱਚ ਵਿਦੇਸ਼ ਤੋਂ ਪੈਸੇ ਮਿਲੇ ਨੇ। ਗੁਜਰਾਤ ਤੇ ਪ੍ਰਗਿਆਰਾਜ ਦੇ ਵਿੱਚ ਦੋ FIR ਦਰਜ ਕੀਤੀਆਂ ਗਈਆਂ। ਇਸ ਮਾਮਲੇ ਵਿੱਚ ਹੁਣ ਤੱਕ ਕੁੱਲ 13 FIR ਦਰਜ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਪੁਲਿਸ ਸਖਤ ਕਾਰਵਾਈ ਕਰ ਰਹੀ ਹੈ। ਪੁਲਿਸ ਦੀ ਸਾਈਬਰ ਟੀਮ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਗਸ਼ਤ ਕਰ ਰਹੀ ਹੈ। ਇਸ ਦੇ ਨਾਲ ਹੀ ਇਤਰਾਜ਼ਯੋਗ ਪੋਸਟਾਂ ਪਾਉਣ ਅਤੇ ਅਫਵਾਹਾਂ ਫੈਲਾਉਣ ਵਾਲਿਆਂ ਵਿਰੁੱਧ ਵੀ ਕਾਰਵਾਈ ਕੀਤੀ ਜਾ ਰਹੀ ਹੈ। Bureau report, Akhandlok.